ਪੰਜਾਬ ਦੇ ਪ੍ਰਾਈਵੇਟ ਤੇ ਸਰਕਾਰੀ ਕਾਲਜਾਂ 'ਚ ਦੁਬਾਰੇ ਰੌਣਕਾਂ ਪਰਤ ਆਈਆਂ।
ਮੇਰਾ ਨਾਮ ਰਵਨੀਤ ਕੌਰ ਹੈ ਤੇ ਮੈਂ ਰੋਪੜ ਸ਼ਹਿਰ ਦੀ ਰਹਿਣ ਵਾਲੀ ਹਾਂ। ਯੂਨੀਵਰਸਿਟੀ ਆਉਣ ਤੋਂ ਪਹਿਲਾਂ ਮੈਂ ਆਈਲੈਟਸ ਕੀਤੀ ਸੀ, ਪਰ ਇੱਥੋਂ ਦਾ ਮਾਹੌਲ ਦੇਖ ਕੇ ਮੇਰਾ ਮਨ ਬਦਲ ਗਿਆ।
ਜੋ ਗੱਲ ਮੈਂ ਪਹਿਲਾਂ ਕਹੀ ਸੀ ਕਿ ਆਪਣੀ ਧਰਤੀ ਠੀਕ ਕਰਾਂਗੇ, ਕਿਉਂ ਜਾਈਏ ਅਸੀਂ ਕਿਸੇ ਹੋਰ ਬਗਾਨੀ ਧਰਤੀ ਤੇ।
ਬੱਚੇ ਬਾਹਰ ਇਸ ਕਰਕੇ ਜਾ ਰਹੇ ਸੀ because ਉਹਨਾਂ ਨੂੰ ਉਹ ਫੈਸਿਲਿਟੀ, ਸਟੱਡੀ ਪ੍ਰੋਗਰਾਮਸ ਇੱਥੇ ਨਹੀਂ ਮਿਲਦੇ ਪਏ ਸੀ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤੇ ਨੇ, ਕੋਰਸਸ ਪ੍ਰੋਵਾਈਡ ਕਰਾ ਰਹੇ ਨੇ ਜਿਹੜੇ ਨਹੀਂ ਹੈਗੇ ਸੀਗੇ ਪਹਿਲਾਂ, ਤੇ ਫੈਸਿਲਿਟੀਜ਼ ਵਧਾ ਰਹੇ ਨੇ ਬੱਚਿਆਂ ਲਈ ਜੋ ਉਹਨਾਂ ਨੂੰ ਵਧੀਆ ਲੱਗੇ ਇੱਥੇ ਸਟੱਡੀ ਕਰਕੇ।
ਮੁੰਡੇ ਕੁੜੀਆਂ ਨੂੰ ਪਤਾ ਲੱਗ ਗਿਆ, ਉਹਨਾਂ ਦੇ ਮਾਪਿਆਂ ਨੂੰ ਯਕੀਨ ਹੋ ਗਿਆ ਕਿ ਨੌਕਰੀਆਂ ਤਾਂ ਇੱਥੇ ਹੀ ਮਿਲ ਰਹੀਆਂ ਨੇ, ਤਾਂ ਇੱਥੇ ਹੀ ਪੜ੍ਹਾ ਲਈਏ ਜਵਾਕਾਂ ਨੂੰ।
ਵਤਨਾ ਮੇਰੇ ਸੋਹਣਿਆ ਵਤਨਾ, ਤੇਰੇ ਤੋਂ ਸਦਕੇ ਜਾਵਾਂ, ਲੱਗਣ ਨਾ ਨਜ਼ਰਾਂ ਤੈਨੂੰ ਆਏ ਹੋ ਦਿਲ ਕਰੇ ਦੁਆਵਾਂ। ਵਤਨਾ ਮੇਰੇ ਸੋਹਣਿਆ ਵਤਨਾ, ਓਏ ਤੇਰੇ ਤੋਂ ਸਦਕੇ ਜਾਵਾਂ।